ਅੱਜ ਦੀ ਜਿਹੜੀ ਕਹਾਣੀ ਤੁਹਾਡੇ ਰੂਬਰੂ ਕਰਨ ਜਾ ਰਹੇ ਹਾਂ, ਇਹ ਕਹਾਣੀ ਦੱਸਦੀ ਹੈ ਕਿ ਕੁੜੀ ਦੇ ਨਾਲ ਕਿਸਮਤ ਕਿੰਨਾ ਮਾੜਾ ਵਰਤਾਰਾ ਕਰ ਸਕਦੀ ਹੈ, ਕਿਸ ਤਰੀਕੇ ਦੇ ਨਾਲ ਉਸ ਦੀ ਕਿਸਮਤ ਦੇ ਵਿੱਚ ਅਜਿਹੀਆਂ ਅਜਿਹੀਆਂ ਘਟਨਾਵਾਂ ਲਿਖੀਆਂ ਜਾਂਦੀਆਂ ਕਿ ਉਹ ਇਕੱਲੀ ਉਸ ਨੂੰ ਸਹਿਣਾ ਪੈਂਦਾ ਤੇ ਉਹ ਇਕੱਲੀ ਹੀ ਉਹਨਾਂ ਤਕਲੀਫਾਂ ਦੇ ਨਾਲ ਲੜਦੀ ਹੈ। ਇਹ ਜਿਹੜੀ ਅੱਜ ਦੀ interview ਕਰਨ ਜਾ ਰਹੇ ਹਾਂ, ਜਿਸ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਸ ਭੈਣ ਦਾ ਨਾਂ ਹੈ ਸੁਖਮਨਦੀਪ। ਇਸ ਭੈਣ ਦੀ ਜ਼ਿੰਦਗੀ ਬਹੁਤ ਹੀ ਦੁਖਦਾਈ ਤਰੀਕੇ ਦੇ ਨਾਲ ਗੁਜ਼ਰ ਰਹੀ ਹੈ। ਇਹ ਭੈਣ ਦੱਸਦੀ ਹੈ ਕਿ ਇਸ ਦੀ ਉਮ ਛੋਟੀ ਉਮਰ ਦੇ ਵਿੱਚ ਵਿਆਹ ਕਰ ਦਿੱਤਾ ਜਾਂਦਾ ਹੈ ਤੇ ਉੱਥੇ ਵਿਆਹ ਤੇ ਇਸ ਦੇ ਜਦੋਂ ਇਹ ਵਿਆਹੀ ਜਾਂਦੀ ਹੈ ਤਾਂ ਉਦੋਂ ਇਸ ਦੇ ਘਰ ਇੱਕ ਧੀ ਪੈਦਾ ਹੁੰਦੀ ਹੈ। ਧੀ ਹੋਣ ਸਾਰ ਇਸ ਨੂੰ ਮਨਹੂਸ ਦੱਸਿਆ ਜਾਂਦਾ ਹੈ। ਇਸ ਦਾ ਸਹੁਰੇ ਪਰਿਵਾਰ, ਰਿਸ਼ਤੇਦਾਰ ਇਸ ਨੂੰ ਮਾੜੀ ਕਿਸਮਤ ਵਾਲੀ ਕਹਿਣ ਲੱਗ ਜਾਂਦੇ ਆ। ਹਾਲਾਂਕਿ ਫਿਰ ਉਸ ਦਾ ਡਿਸਪਿਊਟ ਪੈ ਜਾਂਦਾ ਹੈ ਤੇ ਇਹ ਭੈਣ ਆਪਣੇ ਪ- ਸਹੁਰੇ ਪਰਿਵਾਰ 'ਤੇ ਕੇਸ ਕਰ ਦਿੰਦੀ ਹੈ, ਪਰ ਜਦੋਂ ਉਹਨਾਂ ਨੂੰ ਸਜ਼ਾ ਹੋਣ ਵਾਲੀ ਹੁੰਦੀ ਹੈ ਤਾਂ ਇਹ ਭੈਣ ਦੱਸਦੀ ਹੈ ਕਿ ਮੈਂ ਉਦੋਂ ਉਹ ਕੇਸ ਵਾਪਸ ਲੈ ਲੈਂਦੀ ਹਾਂ ਕਿ ਮੈਂ ਚਾਹੁੰਦੀ ਸੀਗੀ ਕਿ ਮੇਰਾ ਘਰ ਵਸਦਾ ਰਹੇ। ਫਿਰ ਇੱਕ ਬੇਟਾ ਹੋਰ ਹੁੰਦਾ, ਪਰ ਫਿਰ ਵੀ ਇਸ 'ਤੇ ਤਸ਼ੱਦਦ ਨਹੀਂ ਮੁੱਕਦਾ ਤੇ ਆਖਰ 'ਤੇ ਇਹ ਡਿਵੋਰਸ ਲੈ ਲੈਂਦੀ ਹੈ। ਫਿਰ ਭੈਣ ਦੇ ਜ- ਦੱਸਦੀ ਹੈ ਕਿ ਜਦੋਂ ਆਪਣੇ ਪੇਕੇ ਘਰੇ ਰਹਿਣ ਲੱਗਦੀ ਹੈ ਤਾਂ ਉੱਥੇ ਫਿਰ ਇਸ ਦੀਆਂ ਭਰਜਾਈਆਂ ਇਸ ਦੇ ਮਾਪਿਆਂ ਦੇ ਨਾਲ ਕਲੇਸ਼ ਪਾਉਂਦੀਆਂ ਸੀ ਤੇ ਇਹ ਸੋਚਦੀ ਹੈ ਕਿ ਮੇਰਾ ਘਰ ਤਾਂ ਖਰਾਬ ਹੋ ਗਿਆ, ਮੈਂ ਕਿਉਂ ਆਪਣੇ ਪੇਕਿਆਂ ਦਾ ਘਰ ਖਰਾਬ, ਭਰਾਵਾਂ ਦਾ ਘਰ ਖਰਾਬ ਕਰਾਂ, ਇਸ ਲਈ ਦੂਸਰਾ ਵਿਆਹ ਕਰਾ ਲੈਂਦੀ ਹੈ। ਦੂਸਰਾ ਵਿਆਹ ਜਦੋਂ ਕਰਾਉਂਦੀ ਹੈ ਤਾਂ ਭੈਣ ਦੱਸਦੀ ਹੈ ਕਿ ਉਹ ਇਸ ਦਾ ਜਿਹੜਾ ਘਰ ਵਾਲਾ ਸੀ ਕਾਫੀ ਨਸ਼ੇ ਕਰਦਾ ਸੀ, ਇਸ ਕਰਕੇ ਉਸ ਦੀ ਵੀ ਮੌਤ ਹੋ ਜਾਂਦੀ ਹੈ। ਇਹ ਭੈਣ ਦੀ ਕਹਾਣੀ ਦੀ ਦਰਦ ਭਰੀ ਇੱਥੇ ਨਹੀਂ ਮੁੱਕਦੀ। ਫੇਰ ਕਹਿੰਦੀ ਹੈ ਜਦੋਂ ਮੈਂ ਇਕੱਲੀ ਰਹਿ ਜਾਂਦੀ ਹਾਂ ਤਾਂ ਕਿਸੇ ਤੋਂ ਕੋਈ ਮਦਦ ਮੰਗਦੀ ਹਾਂ ਤਾਂ ਉਸ ਮਦਦ ਦੇ ਬਦਲੇ ਲੋਕ ਇਸ ਦੀ ਇੱਜ਼ਤ ਦਾ ਸੌਦਾ ਕਰਨਾ ਸ਼ੁਰੂ ਕਰ ਦਿੰਦੇ ਆ। ਕਿੰਨੀਆਂ ਕੁ ਹੋਰ ਤਕਲੀਫਾਂ, ਕਿੰਨੇ ਕੁ ਹੋਰ ਦੁੱਖਾਂ ਦੇ ਨਾਲ ਗੁਜ਼ਰੀ ਇਹ ਇਕੱਲੀ ਭੈਣ ਦੀ ਕਹਾਣੀ ਤੁਹਾਨੂੰ ਅੱਜ ਸੁਣਾਉਂਦੇ ਹਾਂ। ਪੂਰੀ ਕਹਾਣੀ ਜ਼ਰੂਰ ਸੁਣਿਓ ਜੇ, ਵੀਡੀਓ ਤੇ ਕਮੈਂਟ ਜ਼ਰੂਰ ਕਰਿਓ ਜੇ ਵੀ ਭੈਣ ਦੀ ਇੰਨੀ ਤਕਲੀਫਾਂ ਦੇ ਵਿੱਚ ਜ਼ਿੰਦਗੀ ਗੁਜ਼ਾਰ ਰਹੀ ਹੈ, ਇਕੱਲੀ ਲੜ ਰਹੀ ਹੈ ਤੇ ਉਹ ਇਹ ਚਾਰ ਬੱਚਿਆਂ ਨੂੰ ਕਿਵੇਂ ਤਕਲੀਫਾਂ ਦੇ ਨਾਲ ਪਾਲ ਰਹੀ ਹੈ। ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ, ਵੀਡੀਓ ਨੂੰ ਲਾਈਕ ਕਰਿਓ ਜੇ, ਕਮੈਂਟ ਭੈਣ ਦੀ ਹੌਸਲਾ ਅਫਜ਼ਾਈ ਲਈ ਜ਼ਰੂਰ ਕਰਿਓ ਜੇ।
ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭੈਣ ਜੀ, ਕੀ ਹਾਲ ਹੈ ਜੀ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਠੀਕ ਹੈ।
ਭੈਣੇ, ਆਪਾਂ ਗੱਲਬਾਤ ਸ਼ੁਰੂ ਤੋਂ ਕਰਦੇ ਹਾਂ ਤੁਹਾਡੇ ਬਚਪਨ ਬਾਰੇ। ਬਚਪਨ ਦੱਸੋ ਕਿਵੇਂ ਸੀ?
ਹਾਂਜੀ, ਮੇਰਾ ਬਚਪਨ ਬਹੁਤ ਵਧੀਆ ਬੀਤਿਆ ਜੀ।
ਹੂੰ ਹੂੰ
ਹੱਸਦੀ ਖੇਡਦੀ ਸੀ। ਬਸ ਮੈਰਿਜ ਤੋਂ ਬਾਅਦ ਮੈਂ ਜ਼ਿੰਦਗੀ ਮੇਰੀ ਖਤਮ ਹੋਣੀ ਸਟਾਰਟ ਹੋ ਗਈ।
ਹੂੰ ਨਹੀਂ ਭੈਣੇ, ਜਿਵੇਂ ਜਿਵੇਂ ਬਚਪਨ ਚ ਮੈਰਿਜ ਦੀ ਆਪਾਂ ਬਾਅਦ ਚ ਗੱਲ ਕਰਦੇ ਹਾਂ, ਤੁਸੀਂ ਦੱਸਦੇ ਆ ਵੀ ਸ਼ਾਇਦ ਤੁਹਾਡੀ ਛੋਟੀ ਉਮਰ ਚ ਬੜੀ ਮੈਰਿਜ ਹੋਈ ਹੈ, ਇਹ ਕਿਉਂ ਹੋਈ, ਕੀ ਕਾਰਨ ਰਹੇ?
ਹਾਂਜੀ। ਮੇਰੇ ਮਾਤਾ ਜੀ ਬਹੁਤ ਬਿਮਾਰ ਰਹਿੰਦੇ ਸੀਗੇ ਜੀ।
ਹੂੰ
ਤੇ ਮੈਂ ਇਕੱਲੀ ਇਕੱਲੀ ਮਾਪਿਆਂ ਦੀ ਧੀ ਆਂਗੀ।
ਹੂੰ।
ਤੇ ਉਹਨਾਂ ਨੇ ਕਿਹਾ ਵੀ ਜੇ ਮੈਨੂੰ ਕੁਛ ਹੋ ਗਿਆ ਤੇ ਮੇਰੀ ਧੀ ਰੁਲਦੀ ਫਿਰੂਗੀ।
ਹੂੰ। ਹੂੰ।
ਮੇਰੀ ਉਹਨਾਂ ਨੇ ਹੀ ਮੈਰਿਜ ਕਰਤੀ।
ਹੂੰ।
ਫਿਰ ਕੁਛ ਘਰ ਦੇ ਹਾਲਾਤ ਇੱਦਾਂ ਦੇ ਬਣਨ ਲੱਗ ਗਏ, ਕਿਉਂਕਿ ਛੋਟੀ ਏਜ ਕਰਕੇ ਕੁਛ ਸਮਝਾਂ ਨਹੀਂ ਹੁੰਦੀਆਂ ਗੀਆਂ।
ਹੂੰ।
ਤੇ ਇਸ ਕਰਕੇ ਮਤਲਬ ਵਿਵਾਦ ਖੜੇ ਹੋਈ ਗਏ, ਕਦੇ ਕਿਸੇ ਗੱਲ ਤੋਂ, ਕਦੇ ਕਿਸੇ ਗੱਲ ਤੋਂ।
ਹੂੰ। ਹੂੰ।
ਇੱਦਾਂ ਕਰਦੇ ਹੀ ਮੇਰੇ ਬੇਟੀ ਪੈਦਾ ਹੋ ਗਈ ਨੂਰਪ੍ਰੀਤ।
ਹੂੰ। ਹੂੰ।
ਵੀ ਉਹਦੇ ਪ੍ਰਤੀ ਵੀ ਮੈਨੂੰ ਕਹਿਣ ਲੱਗ ਗਏ, ਇਹਦੇ ਘਰ ਬੇਟੀ ਪੈਦਾ ਹੋ ਗਈ, ਇਹ ਅਪਸ਼ਗਨੀ ਆ, ਇਹ ਇੱਦਾਂ ਗੀ।
ਹੂੰ।
ਫਿਰ ਇੱਦਾਂ ਕਰਦੇ ਕਰਾਉਂਦੇ ਜੀ ਕੋਰਟ ਕਚਹਿਰੀਆਂ ਤਾਈਂ ਗੱਲ ਪਹੁੰਚ ਗਈ।
ਹੂੰ।
ਫਿਰ ਕੋਰਟ ਕਚਹਿਰੀਆਂ 'ਤੇ ਪਹੁੰਚਣ 'ਤੇ ਜਿੱਦੇ ਉਹਨਾਂ ਨੂੰ ਸਜ਼ਾ ਹੋਣ ਲੱਗੀ ਜੀ, ਦੇਖੋ ਇੱਕ ਜਿਹੜੀ ਮਾਂ ਹੁੰਦੀ ਹੈ, ਇੱਕ ਔਰਤ, ਉਹਦਾ ਦਿਲ ਪਸੀਜਦਾ।
ਹੂੰ।
ਤੇ ਮੈਂ ਕਿਹਾ ਵੀ ਮੈਂ ਇਹਨਾਂ ਨੂੰ ਸਜ਼ਾ ਨਹੀਂ ਕਰਵਾਉਣੀ ਗੀ ਤੇ ਮੈਂ ਕੇਸ ਵਾਪਸ ਲੈ ਲੈਂਦੀ ਹਾਂ।
ਹੂੰ।
ਤਾਂ ਫਿਰ ਕੁਛ ਟਾਈਮ ਬਾਅਦ ਮੈਂ ਉਸ ਇਨਸਾਨ ਨੂੰ ਮਾਫ ਕੀਤਾ, ਫਿਰ ਮੈਨੂੰ ਉਹ ਆਪਣੇ ਘਰ ਲੈ ਗਿਆ। ਫਿਰ ਉਸ ਤੋਂ ਬਾਅਦ ਮੇ ਮੇਰੇ ਇੱਕ ਬੇਟਾ ਪੈਦਾ ਹੋਇਆ, ਮਨਵੀਰ ਸਿੰਘ।
ਅੱਛਾ, ਤੁਸੀਂ ਮਤਲਬ ਜਦੋਂ ਸਜ਼ਾ ਹੋਣ ਸੀ ਤੁਸੀਂ ਕੇਸ ਵਾਪਸ ਲੈ ਲਿਆ ਉਹਨਾਂ ਨਾਲ, ਫਿਰ ਤੋਂ ਵਾਪਸ ਚਲੇ ਗਏ?
ਹਾਂਜੀ, ਕੰਪਰੋਮਾਈਜ਼ ਕਰ ਲਿਆ।
ਹਾਂ, ਕੰਪਰੋਮਾਈਜ਼ ਹੋ ਗਿਆ।
ਹਾਂਜੀ, ਉਹਨਾਂ ਨਾਲ ਕੰਪਰੋਮਾਈਜ਼ ਕਰ ਲਿਆ ਮੈਂ।
ਹੂੰ।
ਫਿਰ ਬਾਅਦ ਮੇ ਮੈਂ ਜਦੋਂ ਚਲੀ ਗਈ ਉੱਥੇ ਹੀ ਮੇਰੇ ਬੇਟਾ ਪੈਦਾ ਹੋਇਆ ਮਨਵੀਰ।
ਹੂੰ।
ਫਿਰ ਕੁਛ ਉਹਨਾਂ ਦੀਆਂ ਐਵੇਂ ਦੀਆਂ ਹੀ ਗੱਲਾਂ ਮੈਨੂੰ ਪਤਾ ਲੱਗੀਆਂ ਕਿ ਮੈਂ ਉਸ ਇਨਸਾਨ ਨੂੰ ਫਿਰ ਹੀ ਮੈਂ ਡਿਵੋਰਸ ਦੇ ਤਾ।
ਹੂੰ।
ਕੁਛ ਟਾਈਮ ਬਾਅਦ ਡਿਵੋਰਸ ਦੇਣ ਤੋਂ ਬਾਅਦ ਮੈਂ ਆਪਣੇ ਪੇਕੇ ਘਰ ਆ ਗਈ।
ਹੂੰ।
ਪੇਕੇ ਘਰ ਵੀ ਕੁਛ ਐਵੇਂ ਦੇ ਹਾਲਾਤ ਬਣ ਗਏ ਕਿ ਮੇਰੀਆਂ ਭਰਜਾਈਆਂ ਹੋ ਗਈਆਂ ਵੀ ਸਾਰੇ ਮੇਰੇ ਨਾਲ ਲੜਾਈ ਝਗੜਾ ਕਰਨ ਲੱਗ ਗਏ, ਤੇ ਇੱਕ ਬੇਵਸ ਪਿਓ ਜੋ ਕਿ ਫਿਰ ਉਹਨੇ ਮੇਰਾ ਦੁਬਾਰਾ ਵਿਆਹ ਕਰਤਾ ਜੀ।
ਹੂੰ।
ਫਿਰ ਵਿਆਹ ਕਰਨ ਤੋਂ ਬਾਅਦ ਮੇਰੀ ਮੇਰੇ ਘਰ ਵਾਲਾ ਚਲੋ ਵਧੀਆ ਸੀਗਾ, ਵੀ ਨਸ਼ਾ ਪੱਤਾ ਕਰਨਾ ਇਹਨਾਂ ਨੇ ਵੀ, ਵੀ ਸਾਰਾ ਦਿਨ ਨਸ਼ੇ ਦੇ ਵਿੱਚ ਧੁੱਤ ਰਹਿਣਾ।
ਹੂੰ। ਹੂੰ। ਹੂੰ।
ਉਹਦੇ ਤੋਂ ਬਾਅਦ ਵੀ ਮੇਰੇ ਦੋ ਬੱਚੇ ਪੈਦਾ ਹੋ ਗਏ ਜੁੜਵਾ।
ਹੂੰ।
ਫਿਰ ਹੀ ਉਹ ਤੋਂ ਬਾਅਦ ਉਹਨਾਂ ਦੀ ਡੈਥ ਹੋ ਗਈ।
ਅੱਛਾ, ਉਹਨਾਂ ਦੀ ਕਿਵੇਂ ਨਸ਼ੇ ਕਰਕੇ ਹੋ ਗਈ?
ਹਾਂਜੀ। ਹਾਂਜੀ, ਨਸ਼ੇ ਕਰਕੇ ਉਹਨਾਂ ਦੀ ਡੈਥ ਹੋਈ, ਮਤਲਬ ਨਸ਼ਾ ਓਵਰਲੋਡ ਕਰਨਾ ਉਹਨਾਂ ਨੇ, ਬਸ ਉਹਨਾਂ ਕਰਕੇ ਉਹਨੂੰ ਅਟੈਕ ਹੋ ਗਿਆ ਜੀ।
ਹੂੰ। ਹੂੰ। ਹੂੰ।
ਫਿਰ ਹੁਣ ਬਸ ਕੁੱਲ ਮਿਲਾ ਕੇ ਜੇ ਦੇਖੀਏ, ਸਭ ਨੂੰ ਇੱਦਾਂ ਲੱਗਦਾ ਵੀ ਕਿਤੇ ਇਹਦੀ ਜ਼ਿੰਦਗੀ ਬਹੁਤ ਆਸਾਨ ਹੈਗੀ ਆ।
ਹੂੰ।
ਮੈਂ ਆਪਣੀ ਲਾਈਫ ਦੇ ਵਿੱਚ ਜੋ ਸਟਰਗਲ ਕਰ ਰਹੀ ਹੈਗੀ, ਉਹ ਮੈਂ ਜਾਣਦੀ ਹਾਂ ਜਾਂ ਵਾਹਿਗੁਰੂ ਜਾਣਦਾ।
ਹੂੰ।
ਇੱਥੋਂ ਤੱਕ ਕਿ ਰਿਸ਼ਤੇਦਾਰਾਂ ਨੇ ਮਤਲਬ ਮੇਰੇ ਸਹੁਰੇ ਨੂੰ ਵੀ ਐਂ ਕਹਿ ਤਾ ਵੀ ਇਸ ਕੁੜੀ ਨੂੰ ਤੁਸੀਂ ਘਰੋਂ ਕੱਢ ਦਿਓ ਹੁਣ।
ਹੂੰ।
ਇਹ 'ਚ ਮੇਰਾ ਤਾਂ ਦੋਸ਼ ਨਹੀਂ, ਉਹਦੀ ਮੌਤ ਹੋ ਗਈ, ਨਸ਼ੇ ਉਹ ਕਰਦਾ ਸੀ, ਮੇਰੀ ਕੋਈ ਗਲਤੀ ਨਹੀਂ ਇਸ ਦੇ ਵਿੱਚ।
ਹੂੰ। ਹੂੰ।
ਮੈਂ ਆਪਣੀ ਲਾਈਫ ਦੇ ਵਿੱਚ ਅੱਜ ਜਿਵੇਂ ਤਿਵੇਂ ਕੱਟ ਰਹੀ ਹੈਗੀ, ਵੀ ਲੋਕਾਂ ਦੇ ਤਾਨੇ ਮਿਹਣੇ ਸਹਿ ਸਹਿ ਕੇ, ਮਤਲਬ ਕਿ ਕੋਈ ਮੈਂ ਕਿਸੇ ਨੂੰ ਹੈਲਪ ਲਈ ਵੀ ਕਹਿੰਦੀ ਹਾਂ ਤਾਂ ਉਹ ਇਨਸਾਨ ਵੀ ਮੈਨੂੰ ਮਤਲਬ ਗਲਤ ਤਰੀਕੇ ਨਾਲ ਜੱਜ ਕਰਦਾ ਗਾ।
ਹੂੰ। ਹੂੰ।
ਜੇ ਮਤਲਬ ਇਕੱਲੀ ਖੁਦ ਕਰਦੀ ਹਾਂ ਜਾਣ ਨੂੰ ਜਾਂ ਕੁਛ ਵੀ ਆ, ਘਰੇ ਸੌ ਕੰਮ ਹੁੰਦੇ ਆ ਜੀ, ਤਾਂ ਫਿਰ ਕਹਿ ਦੇਣਾ ਵੀ ਇਹ ਕੁੜੀ ਗਲਤ ਹੈਗੀ, ਇਹ ਇੱਦਾਂ ਗੀ।
ਹੂੰ। ਹੂੰ।
ਵੀ ਮੈਂ ਹੁਣ ਜਾਵੇ ਤਾਂ ਜਾਵੇ ਕਿੱਧਰ ਕੁੜੀ?
ਹੂੰ ਜੇ ਤੁਸੀਂ ਕਿਸੇ ਨੂੰ ਮਦਦ ਲਈ ਕਹਿੰਦੇ ਹੋ ਤਾਂ ਸ- ਲੋਕ ਫਾਇਦਾ ਚੱਕਣ ਦੀ ਕੋਸ਼ਿਸ਼ ਹੂੰ
ਫਾਇਦਾ ਚੱਕਣ ਦੀ ਕੋਸ਼ਿਸ਼ ਕਰਦੇ ਆ ਜੀ, ਕਿਸੇ ਹੱਦ ਤੱਕ ਰਿਸ਼ਤੇਦਾਰ ਵੀ ਰਿਸ਼ਤੇਦਾਰ ਵੀ ਇੱਦਾਂ ਦੇ ਆ ਜੀ, ਵੀ ਰਿਸ਼ਤੇਦਾਰ ਵੀ ਕਹਿਣ ਲੱਗ ਗਏ ਵੀ ਜੇ ਥੋੜ੍ਹੀ ਹੈਲਪ ਕਰ ਦਿੰਦੇ, ਕਹਿੰਦੇ ਇਹ ਸਾਨੂੰ ਖਾਂਦੀ ਆ, ਇਹ ਐਂ ਕਰਦੀ ਆ, ਵੀ ਮਤਲਬ ਕੀ ਕੀ ਗੱਲਾਂ ਨਹੀਂ ਮੈਨੂੰ ਸੁਣਨ ਨੂੰ ਮਿਲਦੀਆਂ ਜੀ।
ਅੱਛਾ। ਹੂੰ ਹੂੰ
ਬਸ ਇੱਕ ਆਪਣੀ ਲਾਈਫ ਜਿਵੇਂ ਤਿਵੇਂ ਆਪਣੀ ਜੂਨ ਕੱਢ ਰਹੀ ਹੈਗੀ।
ਹੂੰ ਹੂੰ
ਦੇਖਣ ਵਾਲਿਆਂ ਨੂੰ ਸਭ ਕੁਛ ਆਸਾਨ ਲੱਗਦਾ ਵੀ ਸ਼ਾਇਦ ਕਿਤੇ।
ਹੂੰ ਇੱਕ ਇੱਕ ਕੁੜੀ ਨੂੰ ਹਨਾ ਦੋ ਵਾਰੀ ਉਹਦੀ ਜ਼ਿੰਦਗੀ 'ਚੋਂ ਐਸੀਆਂ ਘਟਨਾਵਾਂ, ਡਿਵੋਰਸ ਵੀ ਇੱਕ ਤਰੀਕੇ ਦੇ ਨਾਲ, ਡਿਵੋਰਸ ਤੇ ਮੌਤ 'ਚ ਘਰ ਵਾਲੇ ਦੀ ਤਾਂ ਕੋਈ ਬਹੁਤਾ ਜ਼ਿਆਦਾ ਮੈਨੂੰ ਲੱਗਦਾ ਫਰਕ ਨਹੀਂ ਹੁੰਦਾ ਕੁੜੀ ਦੇ ਲਈ ਤਾਂ, ਹਨਾ, ਚਾਹੇ ਉਹ ਉਹਨੂੰ ਅਲੱਗ ਗੱਲ ਸਮਝਣ, ਪਰ ਕੁੜੀ ਤਾਂ ਇਕੱਲੀ ਰਹਿ ਜਾਂਦੀ ਆ।
ਹਾਂਜੀ ਹਾਂਜੀ, ਰਹਿ ਜਾਂਦੀ ਹੈ ਜੀ।
ਇੱਕ ਇਕੱਲੀ ਕੁੜੀ ਨੂੰ ਇੰਨੇ ਦੋ ਦੋ ਵਾਰੀ ਇੱਕੋ ਹੀ ਚੀਜ਼ ਝੱਲਣੀ ਪਈ ਹਨਾ, ਆਪਣੇ ਹਸਬੈਂਡ ਤੋਂ ਵੀ ਵੱਖ ਹੋਣਾ ਪਿਆ ਹਨਾ, ਇੱਕ ਇਕੱਲੀ ਕੁੜੀ ਤੇ ਫਿਰ ਸਮਾਜ ਦੀਆਂ ਇੰਨੀਆਂ ਦਿੱਕਤਾਂ, ਤੇ ਫਿਰ ਝੱਲਦੇ ਕਿਵੇਂ ਹੋ ਤੁਸੀਂ?
ਹਾਂਜੀ ਹਾਂਜੀ। ਬਸ ਜੀ, ਉਹ ਵਾਹਿਗੁਰੂ ਦੀ ਮਿਹਰ ਨਾਲ ਚਲੋ ਸਭ ਕੁਛ ਦੇਖ ਰਹੀ ਹੈਗੀ, ਵੀ ਆਪਣੇ ਮਨ ਨੂੰ ਸਮਝਾ ਰਹੀ ਹਾਂ।
ਹੂੰ
ਕਿਸੇ ਟਾਈਮ ਤਾਂ ਇੱਦਾਂ ਲੱਗਦਾ ਵੀ ਕਰ ਲਾਂ, ਪਰ ਫਿਰ ਜਦੋਂ ਮੈਂ ਇੱਕ ਮਾਂ ਹੋ ਕੇ ਆਪਣੇ ਬੱਚਿਆਂ ਵੱਲ ਦੇਖਦੀ ਹਾਂ, ਫਿਰ ਮੈਂ ਕਹਿੰਦੀ ਹਾਂ ਨਹੀਂ, ਕੁਛ ਨਹੀਂ ਕਰਨਾ ਐਵੇਂ ਦਾ।
ਹੂੰ ਹੂੰ ਹੂੰ
ਬਸ ਆਪਣੇ ਮਨ ਨਾਲ ਹੀ ਗੱਲਾਂ ਕਰਕੇ ਆਪਣੇ ਮਨ ਨਾਲ ਹੀ ਸਮਝੌਤੇ ਕਰ ਲੈਂਦੀ ਹਾਂ।
ਹੂੰ
ਬਸ ਇੱਦਾਂ ਕਰਕੇ ਮੈਂ ਆਪਣੀ ਲਾਈਫ ਨੂੰ ਹੀ ਕੱਢ ਰਹੀ ਹੈਗੀ।
ਤੇ ਐ ਨਹੀਂ ਹੁੰਦਾ ਵੀ ਮੇਰੀ ਐਡੀ ਲਾਈਫ ਪਈ ਹੈ, ਜ਼ਿੰਦਗੀ ਮੇਰੀ ਪਈ ਹੈ, ਮੈਂ ਇਕੱਲੀ ਕਿਵੇਂ ਕੱਢੂੰਗੀ?
ਨਹੀਂ ਜੀ, ਤੁਹਾਨੂੰ ਹੁਣ ਮੈਂ ਦੱਸਿਆ ਹੀ ਆਪਣੀ ਲਾਈਫ ਬਾਰੇ ਵੀ ਦੋ ਵਾਰੀ ਇੰਨਾ ਕੁਛ ਹੋ ਗਿਆ ਮੇਰੇ ਨਾਲ, ਵੀ ਜੇ ਮੈਂ ਹੁਣ ਵੀ ਇਹ ਸੋਚਦੀ ਹਾਂ ਤਾਂ ਮੇਰੇ ਲਈ ਇੱਕ ਮੂਰਖਤਾ ਦੀ ਗੱਲ ਹੋਊਗੀ।
ਹੂੰ ਹੂੰ ਹੂੰ
ਵੀ ਮੈਂ ਹੁਣ ਵੀ ਦੇਖੋ ਜੀ, ਲਾਈਫ ਹਸਬੈਂਡ ਤਾਂ ਪਹਿਲਾਂ ਵੀ ਸੀਗਾ, ਉਹ ਤਾਂ ਉਹਦੀ ਤਾਂ ਡੈਥ ਨਹੀਂ ਹੋਈ ਸੀਗੀ, ਉਹਨੇ ਮੈਨੂੰ ਛੱਡਿਆ ਨਾ, ਤਾਂ ਫਿਰ ਮਤਲਬ ਹੁਣ ਕੀ ਆ, ਉਦੋਂ ਵੀ ਇਕੱਲੀ ਟਾਈਮ ਕੱਢ ਰਹੀ ਸੀਗੀ।
ਹੂੰ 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 ਹੂੰ
ਦੂਸਰੀ ਵਾਰ ਮੈਰਿਜ ਹੋਈ, ਹਸਬੈਂਡ ਦੀ ਡੈਥ ਹੋ ਗਈ।
ਹੂੰ
ਦੇਖੋ, ਜੇ ਆਪਾਂ ਇੰਨਾ ਕੁਛ ਸਹਿਣ ਦੇ ਬਾਵਜੂਦ ਫਿਰ ਵੀ ਕਿਸੇ 'ਤੇ ਉਮੀਦ ਰੱਖੀਏ, ਇਹ ਤਾਂ ਆਪਣੇ ਲਈ ਹੀ ਗਲਤ ਹੈ।
ਹੂੰ ਹੂੰ
ਦੂਜੀ ਗੱਲ, ਇੱਕ ਮਾਂ ਗੀ, ਮਾਂ ਕੁਛ ਵੀ ਕਰ ਸਕਦੀ ਹੈ ਜੀ, ਆਪਣੇ ਬੱਚਿਆਂ ਨੂੰ ਪਾਲ ਸਕਦੀ ਆ।
ਹੂੰ
ਪਿਓ ਮਾਂ ਦਾ ਦਰਜਾ ਨਹੀਂ ਦੇ ਸਕਦਾ, ਪਰ ਮਾਂ ਪਿਓ ਦਾ ਦਰਜਾ ਦੇ ਸਕਦੀ ਹੈ ਜੀ।
ਹੂੰ ਹੂੰ
ਬਸ ਮੈਂ ਤਾਂ ਕੁੱਲ ਮਿਲਾ ਕੇ ਵੀ ਇਹ ਸਾਰੀਆਂ ਗੱਲਾਂ ਨੂੰ ਸੋਚ ਕੇ ਜੀ ਆਪਣੀ ਲਾਈਫ ਚਲੋ ਵਾਹਿਗੁਰੂ ਦੀ ਕਿਰਪਾ ਨਾਲ ਚੰਗੇ ਤਰੀਕੇ ਨਾਲ ਕੱਢ ਰਹੀ ਹੈਗੀ।
ਹੂੰ
ਦੇਖੋ, ਕਹਿਣ ਵਾਲੇ ਬਹੁਤ ਗੱਲਾਂ ਕਹਿੰਦੇ ਨੇ ਜੀ, ਸਾਰਾ ਦਿਨ ਰੋਈ ਜਾਊਂਗੀ, ਕਿਸੇ ਨੇ ਚੁੱਪ ਨਹੀਂ ਕਰਾਉਣ ਆਉਣਾ।
ਹੂੰ
ਬਹੁਤ ਬੈਡ ਗੱਲਾਂ ਵੀ ਕਰਦੇ ਨੇ ਮੇਰੇ ਲਈ। ਚਲੋ ਕਹਿੰਦੇ ਹੁੰਦੇ ਆ ਜਿਹੜੇ ਮਾਪੇ ਹੁੰਦੇ ਹੈਗੇ, ਮਾਪੇ ਤਾਂ ਹਮੇਸ਼ਾ ਹੀ ਆਪਣੇ ਬੱਚਿਆਂ ਲਈ ਕਰਦੇ ਆਏ ਆ।
ਹੂੰ ਹੂੰ
ਮੇਰੇ ਫਾਦਰ ਸਾਹਿਬ ਆ, ਉਹ ਬਹੁਤ ਵਧੀਆ ਇਨਸਾਨ ਹੈਗੇ, ਮੇਰੇ ਲਈ ਬਹੁਤ ਸੋਚਦੇ ਹੈਗੇ।
ਹੂੰ
ਮਤਲਬ ਇੱਕ ਦਿਨ ਮੇਰੇ ਘਰ, ਇੱਕ ਦਿਨ ਆਪਣੇ ਘਰ, ਵੀ ਇੱਕ ਉਹਨਾਂ ਦੀ ਜ਼ਿੰਦਗੀ ਇੱਕ ਜਿਉਂਦਾ ਲਾਸ਼ ਵਾਂਗੂ ਬਣੀ ਪਈ ਆ, ਇੱਕ ਆਪਣੀ ਧੀ ਨੂੰ ਦੇਖ ਕੇ।
ਹੂੰ।
ਵੀ ਚਲੋ ਕੁਛ ਉਹਨਾਂ ਦੀ ਸਪੋਰਟ ਨਾਲ ਮੈਂ ਆਪਣੀ ਲਾਈਫ ਕੱਢ ਰਹੀ ਹਾਂ ਜੀ।
ਹੂੰ।
ਬਾਕੀ ਤਾਂ ਤੁਸੀਂ ਦੇਖ ਹੀ ਰਹੇ ਹੋ ਵੀ ਇਕੱਲੀ ਕੁੜੀ ਦਾ।
ਪਿਓ ਨੂੰ, ਹਾਂ, ਪਿਓ ਨੂੰ ਤਾਂ ਮ- ਕਹਿੰਦੇ ਆ ਕੁੜੀ ਘਰੇ ਬੈਠੀ ਹੈ ਨਾ, ਅ, ਬਹੁਤ ਬ- ਬੋਝ ਹੁੰਦਾ, ਤੇ ਉਹਨੇ ਤਾਂ ਵਿਚਾਰੇ ਨੇ ਦੋ ਵਾਰੀ ਲਾਹੁਣ ਦੀ ਕੋਸ਼ਿਸ਼ ਕੀਤੀ, ਪਰ ਉਹਦਾ ਬੋਝ ਉਵੇਂ ਦਾ ਉਵੇਂ।
ਦੋ ਵਾਰੀ। ਹਾਂਜੀ ਹਾਂਜੀ। ਉਵੇਂ ਦਾ ਉਵੇਂ ਆ ਜੀ।
ਹੂੰ।
ਅਤੇ ਚਲੋ ਜਿੱਦਾਂ ਵਾਹਿਗੁਰੂ ਨੇ ਚਾਹਿਆ ਉੱਦਾਂ ਹੀ ਹੋਊਗਾ ਹੁਣ। ਅਤੇ ਬਾਕੀ ਸਿਰੇ ਵੀ।
ਕੋਈ ਨਹੀਂ, ਹੌਸਲਾ ਰੱਖੋ, ਰੋ ਨਾ। ਜਦੋਂ ਇਹ ਇਹ ਇੱਕ ਹੈ ਨਾ ਕੁੜੀ ਨੂੰ ਸਹਾਰਾ ਚਾਹੀਦਾ ਹੁੰਦਾ, ਉਦੋਂ ਫਿਰ ਸਮਾਜ ਇੰਨਾ ਗਲਤ ਕਿਉਂ ਸਮਝਦਾ ਵੀ ਇਹ ਸਹਾਰਾ ਵੀ ਸਾਨੂੰ ਕਿਸੇ ਕੀਮਤ ਤੇ ਦੇਊਗੀ, ਅਸੀਂ ਉਹਨੂੰ ਕਿਸੇ ਕੀ ਕੀਮਤ ਤੈਅ ਕਰਨੀ ਪਊਗੀ, ਕੁੜੀ ਨੂੰ ਕੋਈ ਕੀਮਤ ਅਦਾ ਕਰਨੀ ਪਊਗੀ, ਉਹ ਕੀਮਤ ਭਾਵੇਂ ਕੁੜੀ ਦੀ ਇੱਜ਼ਤ ਹੀ ਕਿਉਂ ਨਾ ਹੋਵੇ।
ਹਾਂਜੀ ਹਾਂਜੀ, ਇੱਦਾਂ ਹੀ ਸੋਚਦੇ ਨੇ ਸਾਰੇ।
ਹੂੰ ਹੂੰ
ਪਰ ਇਹ ਤਾਂ ਖੁਦ 'ਤੇ ਫੈਸਲਾ ਨਾ ਹੀ ਆਪਾਂ ਕੀ ਕਰਨਾ, ਕਿਉਂਕਿ ਆਪਾਂ ਦੁ ਦੁਨੀਆ ਦੇ ਅਕੋਰਡਿੰਗ ਚੱਲਾਂਗੇ ਤਾਂ ਫਿਰ ਦੁਨੀਆ ਤਾਂ ਜੋ ਚਾਹੂਗੀ ਕਹੂਗੀ ਵੀ ਅਸੀਂ ਉਹੀ ਮਨਾਈਏ।
ਹੂੰ ਹੂੰ ਹੂੰ।
ਇਹ ਤਾਂ ਹੁਣ ਆਪਣੇ 'ਤੇ ਡਿਪੈਂਡ ਆ ਵੀ ਆਪਾਂ ਕੀ ਕਰਨਾ ਗਾ।
ਜਦੋਂ ਹਨਾ ਤੁਸੀਂ ਜਿਵੇਂ ਗੱਲ ਕਰਦੇ ਸੀਗੇ ਵੀ ਰਿਸ਼ਤੇਦਾਰ ਵੀ ਗਲਤ ਸੋਚਣ ਲੱਗ ਜਾਂਦੇ ਆ, ਇੱਕ ਕੁੜੀ ਜਦੋਂ ਕਿਸੇ ਤੋਂ ਮਦਦ ਮੰਗਦੀ ਆ, ਉਹਦਾ ਮਤਲਬ ਇਹ ਥੋੜ੍ਹੀ ਹੁੰਦਾ ਵੀ ਉਹ ਇੱਜ਼ਤ ਨੂੰ ਆਪਦੇ ਦਾਅ ਤੇ ਲਾਊਗੀ, ਹਨਾ? ਤੇ ਇਹ ਕਿਉਂ ਦੁਨੀਆ ਦੇ ਅ, ਮਨਾਂ ਦੇ ਵਿੱਚ ਪਈ ਪਈ ਆ ਵੀ ਕੁੜੀ ਦੀ ਮਦਦ ਉਹਦੀ ਇੱਜ਼ਤ, ਉਹਦੀ ਕੀਮਤ ਕੁੜੀ ਇੱਜ਼ਤ ਹੀ ਦੇਊਗੀ?
ਹਾਂਜੀ ਹਾਂਜੀ, ਬਿਲਕੁਲ। ਦੇਖੋ ਜੀ, ਇਹ ਤਾਂ ਸੋਚ ਹੁੰਦੀ ਆ ਅੱਡੋ ਅੱਡ ਆਪਣੀ ਆਪਣੀ, ਹੈ ਨਾ, ਜਿਵੇਂ ਦੇ ਕੋਈ ਸੋਚੀ ਜਾਂਦੇ ਆ।
ਹੂੰ
ਹੁਣ ਇਹ ਤਾਂ ਆਪਣੇ 'ਤੇ ਆਪਦੇ 'ਤੇ ਡਿਪੈਂਡ ਕਰਦਾ ਨਾ ਵੀ ਆਪਾਂ ਅਗਲੇ ਦੀ ਸਕੋ ਸੋਚ ਨੂੰ ਬੜਾਵਾ ਦੇਣਾ ਜਾਂ ਉਹਨੂੰ ਖਤਮ ਕਰਨਾ ਉੱਥੇ।
ਹੂੰ ਹੂੰ ਹੂੰ
ਇਸੇ ਕਰਕੇ ਹੀ ਮੈਂ ਤਾਂ ਇੱਦਾਂ ਹੀ ਸੋਚ ਲਿਆ, ਮੈਂ ਕਿਸੇ ਤੋਂ ਵੀ ਹੁਣ ਹੈਲਪ ਨਹੀਂ ਮੰਗਦੀ ਸਿਵਾਏ ਆਪਣੇ ਪਾਪਾ ਤੋਂ। ਪਾਪਾ ਨੂੰ ਜਦੋਂ ਕਹੀਦਾ, ਚਲੋ ਮਾਪੇ ਕਦੇ ਨਹੀਂ ਪਿੱਛੇ ਹਟਦੇ ਗੇ, ਅਤੇ ਪਾਪਾ ਨੂੰ ਬਸ ਕਹਿ ਕੇ ਵੀ ਦੁਨੀਆ ਦਾ ਤਾਂ ਮੈਂ ਦੇਖ ਲਿਆ ਜੀ, ਵੀ ਰਿਸ਼ਤੇਦਾਰਾਂ ਤੋਂ ਲੈ ਕੇ ਲੋਕਾਂ ਤਾਈਂ, ਆਂਢ ਗੁਆਂਢ ਤੱਕ ਵੀ ਜਦੋਂ ਵੀ ਕਹਿਣਾ ਵੀ ਮੇਰੀ ਹੈਲਪ ਕਰ ਦਿਉ, ਵੀ ਸਾਰਿਆਂ ਨੇ ਮਤਲਬ ਉੱਦਾਂ ਗੱਲ ਮੂਹਰੇ ਧਰ ਦੇਣੀ ਹੈਗੀ, ਵੀ ਖੁਦ ਨੂੰ ਆਪਦੇ ਆਪ 'ਤੇ ਵੀ ਸ਼ਰਮਿੰਦਗੀ ਮਹਿਸੂਸ ਹੋਣ ਲੱਗ ਜਾਂਦੀ ਹੈ ਜੀ।
ਹੂੰ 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 ਹੂੰ। ਕਦੇ ਐਂ ਆਉਂਦਾ ਵੀ ਕੁੜੀ ਦੀ ਜ਼ਿੰਦਗੀ ਬਾਰੇ ਐਂ ਆਉਂਦਾ ਮਨ 'ਚ ਵੀ ਜਿਵੇਂ ਤੁਸੀਂ ਪਹਿਲੀ ਮੈਰਿਜ ਉੱਥੇ ਵੀ ਸੁੱਖ ਨਹੀਂ ਦੇਖਿਆ, ਇੱਧਰ ਵੀ ਦੂਸਰੀ ਮੈਰਿਜ ਹੋਈ ਫੇਰ ਸੁੱਖ ਨਹੀਂ ਦੇਖਿਆ, ਉਸ ਤੋਂ ਬਾਅਦ ਵੀ ਜ਼ਿੰਦਗੀ 'ਚ ਸੰਘਰਸ਼ ਹੀ ਹੈ, ਬਚਪਨ 'ਚ ਵੀ ਜਿਵੇਂ ਤੁਸੀਂ ਕਹਿੰਦੇ ਹੋ ਵੀ ਮਾਤਾ ਬਿਮਾਰ ਰਹੇ, ਹਨਾ?
ਹਾਂਜੀ।
ਕਦੇ ਆਉਂਦਾ ਵੀ ਕੁੜੀ ਦੀ ਜ਼ਿੰਦਗੀ ਇੰਨੀ ਕਿਉਂ ਸੰਘਰਸ਼ੀਲ ਹੈ?
ਹਾਂਜੀ, ਬਹੁਤ ਮਨ ਦੇ ਵਿੱਚ ਆਉਂਦਾ ਕਦੇ ਕਦੇ, ਐਂ ਵੀ ਸੋਚੀਦਾ ਦੇਖੋ ਵੀ ਕਹੀਦਾ ਵੀ ਕੁੜੀਆਂ ਦੀ ਜ਼ਿੰਦਗੀ ਐਵੇਂ ਦੀ ਕਿਉਂ ਬਣਾਈ ਆ ਰੱਬ ਨੇ, ਵੀ ਪੇਕੇ ਘਰ ਹੁੰਦੇ ਹੈਗੇ ਜਦੋਂ, ਉਦੋਂ ਵੀ ਮਤਲਬ ਮਾਂ ਪਿਓ ਵੀ ਕਹਿੰਦਾ ਕੁੜੀਏ ਆਹ ਕੰਮ ਸਿੱਖ, ਤੂੰ ਬੇਗਾਨੇ ਘਰ ਜਾਣਾ ਗਾ।
ਹੂੰ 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 ਹੂੰ
ਜਦ ਬੇਗਾਨੇ ਘਰ ਆਉਂਦੇ ਆ, ਜੇ ਥੋੜ੍ਹੀ ਜਿਹੀ ਵੀ ਮਿਸਟੇਕ ਹੁੰਦੀ ਆ, ਇਹਦੇ ਮਾਂ ਪਿਓ ਨੇ ਕੁਛ ਸਿਖਾ ਕੇ ਨਹੀਂ ਭੇਜਿਆ, ਉਦੋਂ ਵੀ ਇੱਦਾਂ ਲੱਗਦਾ ਵੀ ਹਾਂ ਵੀ ਕੁੜੀ ਹੋਣਾ ਹੀ ਗੁਨਾਹ ਗਾ।
ਹੂੰ ਹੂੰ ਹੂੰ
ਕਿਸੇ ਹੱਦ ਤੱਕ ਮਨ ਦੇ ਵਿੱਚ ਇਹ ਬਹੁਤ ਸਾਰੀਆਂ ਗੱਲਾਂ ਆਉਂਦੀਆਂ ਨੇ ਵੀ ਮੁੰਡਿਆਂ ਨੂੰ ਜਦੋਂ ਦੇਖੀਦਾ ਹੈਗਾ ਵੀ ਹਾਂ ਇਹਨਾਂ ਦੀ ਸ਼ਾਇਦ ਜ਼ਿੰਦਗੀ ਬਹੁਤ ਵਧੀਆ ਹੈਗੀ, ਪਰ ਕੁੱਲ ਮਿਲਾ ਕੇ ਕੁੜੀਆਂ ਦੀ ਤਾਂ ਸੱਚੀਓ ਹੀ ਵੀਰੇ ਨਰਕ ਆ ਜ਼ਿੰਦਗੀ।
ਹੂੰ ਹੂੰ ਹੂੰ
ਕਿਉਂਕਿ ਮੈਂ ਹੁਣ ਜੇ ਆਪਣੀ ਲਾਈਫ ਵੱਲ ਦੇਖਾਂ ਜੀ, ਸਟਾਰਟਿੰਗ ਤੋਂ ਮੈਂ ਕੋਈ ਸੁੱਖ ਨਹੀਂ ਦੇਖਿਆ ਗਾ ਵੀ ਮਤਲਬ ਦੋ ਪਹਿਲਾਂ ਡਿਵੋਰਸ ਹੋ ਗਿਆ, ਹੁਣ ਹਸਬੈਂਡ ਦੀ ਡੈਥ ਹੋ ਗਈ, ਵੀ ਮਤਲਬ ਮੇਰੀ ਤਾਂ ਕੁੱਲ ਮਿਲਾ ਕੇ ਮੈਂ ਜ਼ਿੰਦਗੀ 'ਚ ਕਦੇ ਵੀ ਸੁੱਖ ਨਹੀਂ ਦੇਖਿਆ ਹੋਊਗਾ।
ਹੂੰ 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 ਹੂੰ
ਹਾਂ, ਬਚਪਨ ਦੀਆਂ ਜਿਹੜੀਆਂ ਯਾਦਾਂ ਗੀਆਂ, ਕਦੇ ਉਹਨਾਂ ਨੂੰ ਯਾਦ ਕਰਕੇ ਬਹੁਤ ਮਨ ਭਾਵੁਕ ਹੁੰਦਾ ਵੀ ਉਹ ਦਿਨ ਚੰਗੇ ਸੀ ਜਿਹੜੇ ਲੰਘ ਗਏ।
ਹੂੰ ਹੂੰ ਭੈਣੇ, ਜਿਵੇਂ ਤੁਹਾਡੇ ਹਨਾ ਵੀ ਬੇਟੀ ਹੋ ਗਈ, ਤੁਹਾਨੂੰ ਮਨਹੂਸ ਕਹਿਣਾ ਸ਼ੁਰੂ ਕਰਤਾ, ਹਾਲਾਂਕਿ ਦੂਸਰਾ ਬੇਟਾ ਹੀ ਹੁੰਦਾ ਹਨਾ, ਉਹ ਉਦੋਂ ਸਾਰੀ ਕਿੱਧਰ ਜਾਂਦੀ ਹੈ।
ਹਾਂਜੀ।
ਫਿਰ ਤੁਹਾਡਾ ਹਨਾ ਡਿਵੋਰਸ ਹੋ ਗਿਆ, ਫਿਰ ਤੁਹਾਡੇ ਹਸਬੈਂਡ ਦੀ ਡੈਥ ਦੂਸਰੇ ਦੀ ਵੀ ਹੁੰਦੀ ਹੈ, ਫਿਰ ਕਿਤੇ ਨਾ ਕਿਤੇ ਇੱਥੇ ਵੀ ਕੋਈ ਇਹੋ ਜਿਹਾ ਮਨ ਕਿਸੇ ਨੇ ਕਿਹਾ ਤੁਹਾਨੂੰ, ਕੋਈ ਤਾਨਾ ਦਿੱਤਾ ਵੀ ਤੇਰੀ ਤਾਂ ਹੋਈ ਹੈ?
ਨਹੀਂ ਨਹੀਂ, ਇੱਥੇ ਮੈਨੂੰ ਵੈਸੇ ਤਾਂ ਕਿਸੇ ਨੇ ਤਾਨਾ ਕੋਈ ਵੀ ਨਹੀਂ ਦਿੱਤਾ ਗਾ।
ਹੂੰ
ਚਲੋ ਸਭ ਨੂੰ ਪਤਾ ਸੀ ਵੀ ਉਹ ਨਸ਼ਾ ਕਰਦੇ ਸੀਗੇ, ਵੀ ਇੱਦਾਂ ਕਰਕੇ ਵੀ ਉਹਨਾਂ ਦੀ ਮੌਤ ਹੋ ਗਈ।
ਹੂੰ ਹੂੰ
ਕਿਸੇ ਤੱਕ ਕਿਸੇ ਹੱਦ ਤੱਕ ਮੇਰੀ ਲੋ ਫੈਮਿਲੀ, ਚਲੋ ਮੇਰੀ ਸਿਸਟਰ ਇਨ ਲੋ ਹੈਗੀਆਂ ਆ, ਉਹ ਵੀ ਮੈਨੂੰ ਬਹੁਤ ਵਧੀਆ, ਮਤਲਬ ਬਹੁਤ ਸਪੋਰਟ ਕਰਦੇ ਨੇ, ਵੀ ਆਪਾਂ ਇਹਨਾਂ ਦੀ ਫੈਮਿਲੀ ਨੂੰ ਨਹੀਂ ਆਪਾਂ ਕਹਿ ਸਕਦੇ ਵੀ ਜਾਂ ਮੈਨੂੰ ਇੱਦਾਂ ਕਹਿੰਦੇ ਸੀ।
ਹੂੰ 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 ਹੂੰ
ਹਾਂ, ਪਰ ਜਿਹੜੇ ਰਿਸ਼ਤੇਦਾਰ ਹੈ, ਰਿਸ਼ਤੇਦਾਰ ਤਾਂ ਬਹੁਤ ਕੁਛ ਕਹਿੰਦੇ ਨੇ।
ਹੂੰ ਹੂੰ
ਮੇਰੇ ਫਾਦਰ ਇਨ ਲਾ ਨੂੰ ਇੱਦਾਂ ਕਹਿੰਦੇ ਨੇ ਵੀ ਇਹਨੂੰ ਘਰੋਂ ਕੱਢੋ ਤੁਸੀਂ, ਵੀ ਇਹਨੂੰ ਦੇ ਲੈ ਕੇ ਪੈਸੇ ਮਤਲਬ ਜਾਂ ਕੁਛ ਵੀ ਹੈਗਾ ਵੀ ਮਤਲਬ ਦੇ ਦਿਓ।
ਹੂੰ ਹੂੰ
ਦੇਖੋ ਜੀ, ਇੱਕ ਉਹਨਾਂ ਦੀ ਸੋਚਣ ਸ਼ਕਤੀ ਦੇਖੋ ਵੀ ਮੈਂ ਇਸ ਘਰ ਵਿਆਹ ਕੇ ਆਈ ਸੀਗੀ, ਮੇਰੇ ਦੋ ਬੇਟੇ ਹੈਗੇ, ਅਸ਼ਮੀਤ, ਮਨਮੀਤ, ਵੀ ਦੇਖੋ ਉਹਦੇ ਮਤਲਬ ਉਹਦੀ ਅੰਸ਼ ਘਰ ਦੇ ਵਿੱਚ ਹੈਗੀ ਆ, ਤਾਂ ਮੈਨੂੰ ਕਹਿ ਰਿਹਾ ਵੀ ਇਹਨੂੰ ਘਰੋਂ ਕੱਢ ਦਿਓ।
ਹੂੰ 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 ਹੂੰ
ਇੱਕ ਕੀ ਕਹੀਏ, ਇੱਕ ਔਰਤ ਹੀ ਔਰਤ ਦੀ ਦੁਸ਼ਮਣ ਆ ਗਈ।
ਹੂੰ
ਰਿਸ਼ਤੇਦਾਰਾਂ ਵਿੱਚੋਂ ਕੋਈ ਬੰਦਾ ਨਹੀਂ ਗੱਲ ਕਰਦਾ, ਇਹ ਔਰਤਾਂ ਦੀਆਂ ਹੀ ਗੱਲਾਂ ਨੇ ਸਾਰੀਆਂ ਕੁਛ।
ਹੂੰ ਹੂੰ
ਫਿਰ ਕਹਿਣ ਲੱਗ ਜਾਂਦੇ ਆ, ਜੇ ਇੱਦਾਂ ਪਤਾ ਹੁੰਦਾ ਉਹਨੇ ਮਰਨਾ ਸੀ ਤਾਂ ਅਸੀਂ ਇਹਦਾ ਵਿਆਹ ਹੀ ਨਾ ਕਰਦੇ।
ਹੂੰ ਹੂੰ ਪਤਾ ਕਿਹਦਾ ਹੁੰਦਾ ਕਿਸੇ ਦਾ?
ਦੇਖੋ, ਪਤਾ ਤਾਂ ਕਿਸੇ ਨੂੰ ਨਹੀਂ ਹੁੰਦਾ ਮਰਨ ਦਾ।
ਹਾਂ।
ਹੁਣ ਇਸ ਟਾਈਮ ਆਪਾਂ ਗੱਲ ਕਰ ਰਹੇ ਹਾਂ ਵੀਰੇ, ਵੀ ਆਪਾਂ ਨੂੰ ਨਹੀਂ ਕੋਈ ਪਤਾ ਵੀ ਆਪਣੇ ਨਾਲ ਕੀ ਹੋਣਾ, ਸੁਬਾਹ ਨੂੰ ਆਪਾਂ ਉੱਠਣਾ ਜਾਂ ਨਹੀਂ ਉੱਠਣਾ ਗਾ।
ਹੂੰ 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 ਹੂੰ
ਵੀ ਇੱਕ ਸੋਚ ਦੀ ਗੱਲ ਹੈਗੀ।
ਹੂੰ
ਤੇ ਮਤਲਬ ਇਹਨਾਂ ਦੀ ਡੈਥ ਤੋਂ ਬਾਅਦ ਮੈਂ ਵੀ ਸਭ ਆਉਣੋਂ ਜਾਣੋਂ ਹਟ ਗਏ, ਮਤਲਬ ਕਿ ਇਕੱਲੇ ਰਹਿ ਰਹੇ ਹੈਗੇ।
ਹੂੰ ਹੂੰ
ਵੀ ਉਹਨਾਂ ਨੂੰ ਐ ਸੀ ਵੀ ਕਿਸ ਕਿਸੇ ਹੱਦ ਤੱਕ ਅਸੀਂ ਜਾਵਾਂਗੇ, ਸਾਡੇ ਤੋਂ ਕੁਛ ਮੰਗੂਗੀ।
ਹੂੰ
ਦੇਖੋ ਜੀ, ਦੇਣ ਵਾਲਾ ਤਾਂ ਸਭ ਨੂੰ ਵਾਹਿਗੁਰੂ ਹੁੰਦਾ ਗਾ, ਪਰ ਇੱਕ ਜਿਹੜੇ ਵਾਹਿਗੁਰੂ ਦੇ ਬਣਾਏ ਹੋਏ ਇਨਸਾਨ ਆ, ਉਹਨਾਂ ਦੀ ਸੋਚ ਨੂੰ ਦੇਖੋ ਤੁਸੀਂ ਵੀ ਉਹਨਾਂ ਦੀ ਕਿੱਦਾਂ ਦੀ ਸੋਚ ਆ।
ਹੂੰ ਹੂੰ ਹੂੰ
ਹਾਲਾਂਕਿ ਉਹਨਾਂ ਨੂੰ ਚਾਹੀਦਾ ਸੀ ਵੀ ਇਹ ਇੱਕ ਇਕੱਲੀ ਰਹਿ ਗਈ ਆ, ਅਕਸਰ ਵਿਆਹ ਕੇ ਲੈ ਕੇ ਆਏ ਸੀ ਤਾਂ ਘਰ ਆਈ ਸੀਗੀ, ਤੇ ਹੁਣ ਅੱਜ ਉਹਨਾਂ ਦੀਆਂ ਗੱਲਾਂ ਵੀ ਐ ਹੋ ਰਹੀਆਂ ਵੀ ਇਹਨੂੰ ਘਰੋਂ ਕੱਢੋ, ਐਦਾਂ ਕਰੋ, ਐਦਾਂ ਕਰੋ ਜੀ।
ਹੂੰ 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 ਤੁਸੀਂ ਤੁਹਾਡੇ ਤੇ ਵੀ ਉਹ ਦੋ ਬੱਚੇ ਵੀ ਉਧਰਲੇ ਵੀ ਤੁਹਾਡੇ ਕੋਲ ਹੀ ਹੈ ਤੇ ਇਹ ਵੀ ਤੁਹਾਡੇ ਕੋਲ ਹੈ, ਤੇ ਤੁਸੀਂ ਬਿਲਕੁਲ ਇਕੱਲੇ ਇੰਨੇ ਚਾਰ ਬੱਚਿਆਂ ਦੀ ਜ਼ਿੰਮੇਵਾਰੀ ਚੱਕ ਰਹੇ ਹੋ।
ਹਾਂਜੀ ਹਾਂਜੀ ਬੱਚੇ। ਹਾਂਜੀ
ਕਿੱਥੇ ਤਾਂ ਹੋਣਾ ਚਾਹੀਦਾ ਸੀਗਾ ਵੀ ਹਨਾ ਵੀ ਤੁਹਾਡਾ ਸਾਥ ਤੁਹਾਨੂੰ ਮਿਲਣਾ ਚਾਹੀਦਾ ਸੀ, ਕਿੱਥੇ ਤੁਹਾਡੇ ਖਿਲਾਫ ਗੱਲਾਂ ਹੋ ਰਹੀਆਂ।
ਹਾਂਜੀ।
ਇਹ ਕਿਉਂ ਹੁੰਦਾ ਹੈ ਵੀ ਕੀ ਕਾਰਨ ਹੈ? ਕਦੇ ਵੀ ਕੁਝ ਐਸਾ ਤਾਂ ਨਹੀਂ ਵੀ ਤੁਸੀਂ ਕਿਸੇ ਨਾਲ ਵਧੀਆ ਨਾ ਵਿਵਹਾਰ ਕਰਦੇ ਹੋ ਤਾਂ ਕਰਕੇ?
ਨਹੀਂ ਜੀ, ਦੇਖੋ ਵੀ ਹੁਣ ਮੈਂ ਆਪਣੇ ਮੂੰਹ ਨਾਲ ਕਹਿ ਦੂੰਗੀ ਵੀ ਹਾਂ ਮੈਂ ਬਹੁਤ ਚੰਗੀ ਹਾਂ।
ਹੂੰ ਹੂੰ
ਦੇਖੋ ਜੀ, ਜਿੱਥੋਂ ਤੱਕ ਵੱਡਿਆਂ ਦਾ ਆਦਰ ਹੁੰਦਾ ਉਹ ਤਾਂ ਮੈਂ ਬਹੁਤ ਕਰਦੀ ਹਾਂ, ਅਤੇ ਹੁਣ ਜੇ ਹੁਣ ਉਹਨਾਂ ਦੀ ਸੋਚ ਬਾਰੇ ਮੈਂ ਕੁਛ ਕਹਿ ਨਹੀਂ ਸਕਦੀ ਵੀ ਉਹਨਾਂ ਦੀ ਇੱਦਾਂ ਦੀ ਸੋਚ ਕਿਉਂ ਆ ਗਈ ਮੇਰੇ ਪ੍ਰਤੀ, ਵੀ ਕਿਉਂ ਇੱਦਾਂ ਦੀ ਗੱਲ ਕਰਦੇ ਨੇ ਮੂੰਹੋਂ।
ਹੂੰ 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 ਹੂੰ
ਹੁਣ ਜੇ ਮੈਂ ਕਹਾਂ ਵੀ ਮੈਂ ਬਹੁਤ ਮਤਲਬ ਕਿ ਇੱਦਾਂ ਵੀ ਜਿੰਨ ਜਿਹੋ ਜਿਹੇ ਵੱਡਿਆਂ ਦਾ ਵਿਵਹਾਰ ਹੁੰਦਾ ਮੈਂ ਵਧੀਆ ਕਰਦੀ ਸੀ, ਆਦਰ ਸਨਮਾਨ ਉਹਨਾਂ ਦਾ ਕਰਦੀ ਸੀ।
ਹੂੰ
ਹੁਣ ਕੀ ਪਤਾ ਉਹਨਾਂ ਨੂੰ ਇਸ ਕੀ ਗੱਲ ਇਹੋ ਜਿਹੀ ਲੱਗੀ ਵੀ ਮੈਨੂੰ ਉਹ ਇੱਦਾਂ ਸਾਰਾ ਕੁਛ ਬੋਲਦੇ ਨੇ।
ਹੂੰ
ਅਤੇ ਕੁੱਲ ਮਿਲਾ ਕੇ ਵੀ ਬਾਕੀ ਤੁਹਾਨੂੰ ਪਤਾ ਹੀ ਹੈ ਵੀ ਜਦੋਂ ਘਰ ਦੇ ਵਿੱਚ ਬੁੜੀ ਇਕੱਲੀ ਰਹਿ ਜੇ ਤਾਂ ਸੌ ਸੌ ਗੱਲਾਂ ਬਣਦੀਆਂ ਨੇ।
ਹੂੰ
ਵੀ ਹੁਣ ਉਹਨਾਂ ਦੀ ਸੋਚ ਹੈਗੀ ਜਿਵੇਂ ਦੀ ਹੈਗੀ ਆ ਜੀ, ਵਰਤੀ ਜਾਂਦੇ ਨੇ।
ਹੂੰ। ਇਕੱਲੀ ਕੁੜੀ ਦੀ, ਔਰਤ ਦੀ ਜ਼ਿੰਦਗੀ ਕਿਵੇਂ ਆ? ਤੁਸੀਂ ਵੀ ਐਂ ਸਮਝ ਲਓ ਵੀ ਪਹਿਲੀ ਮੈਰਿਜ 'ਚ ਵੀ ਤੁਸੀਂ ਇੱਕ ਤਰੀਕੇ ਨਾਲ ਜਦੋਂ ਡਿਸਪਿਊਟ ਹੋਵੇ ਤਾਂ ਬੰਦਾ ਇਕੱਲਾ ਹੀ ਹੁੰਦਾ ਹੈ ਨਾ?
ਹਾਂਜੀ,
ਦੂਸਰੀ ਮੈਰਿਜ ਚਲੋ ਡਿਸਪਿਊਟ ਨਹੀਂ ਸੀਗਾ, ਫਿਰ ਹੁਣ ਉਸ ਕਰਕੇ ਇਕੱਲੇ ਰਹਿ ਗਏ। ਇਕੱਲੀ ਕੁੜੀ ਦੀ ਜ਼ਿੰਦਗੀ ਕਿਵੇਂ ਲੱਗਦੀ ਹੈ ਹੁਣ?
ਬਹੁਤ ਔਖੀ ਹੈ ਜੀ। ਦੇਖੋ, ਹੱਸਣਾ ਵੀ ਪੈਂਦਾ ਗਾ, ਸਾਰਾ ਦਿਨ ਰੋਣ ਨਾਲ ਤਾਂ ਕੋਈ ਚੁੱਪ ਕਰਾਉਣ ਵੀ ਨਹੀਂ ਆਉਂਦਾ।
ਹੂੰ ਹੂੰ
ਦੇਖੋ, ਪਹਿਨਣਾ ਵੀ ਪੈਂਦਾ, ਖਾਣਾ ਵੀ ਪੈਂਦਾ।
ਹੂੰ
ਜਿਹੜੇ ਮਰ ਗਏ ਉਹਨਾਂ ਦਾ ਛੁੱਟ ਜਾਂਦਾ ਜੀ, ਆਪਣਾ ਕੁਛ ਨਹੀਂ ਛੁੱਟਣਾ ਗਾ।
ਹੂੰ
ਪਰ ਜਿਹੜਾ ਇਹ ਸਮਾਜ ਹੈ, ਇਹ ਸਮਾਜ ਨਾ ਤਾਂ ਹੱਸਦਿਆਂ ਨੂੰ ਜਿਉਣ ਦਿੰਦਾ, ਨਾ ਹੀ ਰੋਂਦਿਆਂ ਨੂੰ ਚੁੱਪ ਕਰਾਉਂਦਾ।
ਹੂੰ ਹੂੰ ਹੂੰ
ਸਗੋਂ ਰਵਾਉਂਦੇ ਜ਼ਰੂਰ ਹੈਗੇ, ਪਰ ਜੇ ਇਹਨਾਂ ਵੱਲ ਦੇਖੀ ਜਾਵਾਂਗੇ ਜੀ, ਆਪਣੇ ਬੱਚੇ ਨਹੀਂ ਪਲਣੇ ਗੇ, ਠੀਕ ਹੈ।
ਹੂੰ
ਅਤੇ ਬਸ ਵੀ ਵੈਸੇ ਕੁੜੀ ਦੀ ਲਾਈਫ ਬਹੁਤ ਜ਼ਿਆਦਾ ਹੀ ਔਖੀ ਆ, ਵੀ ਜਿਵੇਂ ਕਹਿ ਦਈਏ ਵੀ ਨਿੱਤ ਮਰਨਾ, ਨਿੱਤ ਮਰਨ ਵਾਲੀ ਜ਼ਿੰਦਗੀ ਹੈਗੀ।
ਹੂੰ ਹੂੰ।
ਪਰ ਚਲੋ, ਕੁਛ ਕਹਿੰਦੇ ਹੁੰਦੇ ਆਪਣੇ ਬੱਚਿਆਂ ਵੱਲ ਦੇਖ ਕੇ ਲਾਈਫ ਕੱਢੀ ਜਾਂਦੇ ਆ ਜੀ।
ਕੁੜੀ ਦੇ ਇੰਨੇ ਚਾਅ ਹੁੰਦੇ ਆ, ਇੰਨੇ ਹਨਾ ਇੱਛਾਵਾਂ ਹੁੰਦੀਆਂ ਵੀ ਮੇਰਾ ਪਰਿਵਾਰ ਹੋਊਗਾ, ਮੇਰਾ ਘਰ ਵਾਲਾ ਹੋਊਗਾ, ਮੇਰੀਆਂ ਆਹ ਇੱਛਾਵਾਂ ਪੂਰੀਆਂ ਕਰੂਗਾ, ਮੈਨੂੰ ਉਹ ਕਰੂਗਾ। ਇਹ ਇਹ ਫਿਰ ਜਦੋਂ ਇੱਕਦਮ ਇਹ ਸਾਰੇ ਹੀ ਵੀ ਦੱਬ ਜਾਂਦੇ ਆ ਜਾਂ ਮਰ ਜਾਂਦੇ ਆ, ਫਿਰ ਹੁੰਦਾ ਮਨ ਤੇ ਬੋਝ ਹੁੰਦਾ ਵੀ ਵੀ ਹਾਂ।
ਹਾਂਜੀ ਬਿਲਕੁਲ, ਬਹੁਤ ਬੋਝ ਹੁੰਦਾ ਮਨ ਦੇ ਵਿੱਚ ਵੀ ਕਿੱਥੇ ਹਾਂ ਇੰਨਾ ਹੈਗਾ।
ਹੂੰ
ਫਿਰ ਉਦੋਂ ਆਪਣੀ ਬੈਕ ਲਾਈਫ ਵੱਲ ਚਲੀ ਜਾਂਦੀ ਹੈ ਕੁੜੀ, ਵੀ ਸੋਚਦੀ ਆ ਵੀ ਮੇਰੇ ਪੇਕੇ ਘਰ ਮੈਂ ਆਹ ਕੁਛ ਕੀਤਾ, ਮੇਰੀਆਂ ਰੀਝਾਂ ਪੂਰੀਆਂ ਕਰਦਾ ਸੀ ਮੇਰਾ ਪਿਓ, ਵੀ ਮਤਲਬ ਕੁੱਲ ਮਿਲਾ ਕੇ ਉਹ ਸਾਰੀਆਂ ਗੱਲਾਂ ਮਨ ਦੇ ਉੱਤੇ ਹੈਵੀ ਹੁੰਦੀਆਂ ਨੇ ਜਦ, ਅਤੇ ਉਦੋਂ ਬਸ ਇੱਕ ਜਿਵੇਂ ਕਹਿ ਦਈਏ ਮੋਇਆਂ ਵਾਲੀ ਜ਼ਿੰਦਗੀ ਬਣ ਜਾਂਦੀ ਹੈ ਕੁੜੀ ਦੀ।
ਹੂੰ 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 ਹੂੰ
ਚਾਅ ਜਦੋਂ ਸਾਰੇ ਮਰ ਜਾਣ, ਨਿੱਕੇ ਨਿੱਕੇ ਸੁਪਨੇ ਹੁੰਦੇ ਆ ਕੁੜੀ ਦੇ, ਉਹ ਜਦੋਂ ਖਤਮ ਹੋ ਜਾਣ ਤਾਂ ਕਿਸੇ ਹੱਦ ਤੱਕ ਕੁੜੀ ਵੀ ਅੰਦਰੋਂ ਮਰ ਜਾਂਦੀ ਹੈ ਜੀ।
ਹੂੰ ਹੂੰ ਹੂੰ। ਇਹਦੇ ਬਾਵਜੂਦ ਵੀ ਫਿਰ ਤੁਸੀਂ ਇੰਸਟਾਗ੍ਰਾਮ ਤੇ ਕਿਵੇਂ ਆਏ?
ਦੇਖੋ ਜੀ, ਮੈਂ ਸਾਰਾ ਦਿਨ ਰੋਂਦੀ ਰਹਿੰਦੀ ਸੀ ਤੇ ਮੇਰੀ ਇੱਕ ਫਰੈਂਡ ਹੈਗੀ, ਉਹ ਕੈਨੇਡਾ ਦੇ ਵਿੱਚ ਹੈਗੀ, ਉਹਦਾ ਨਾਮ ਮਹਿਕ ਹੈਗਾ, ਤੇ ਉਹ ਮੈਨੂੰ ਕਹਿੰਦੀ ਵੀ ਸਾਰਾ ਦਿਨ ਤੁਸੀਂ ਰੋਈ ਜਾਓਗੇ, ਤੁਹਾਨੂੰ ਕਿਸੇ ਨੇ ਚੁੱਪ ਨਹੀਂ ਕਰਾਉਣਾ, ਬਾਕੀ ਸਿਰੇ ਜੇ ਤੁਸੀਂ ਹੱਸੋਗੇ ਤਾਂ ਤੁਹਾਨੂੰ ਕਿਸੇ ਨੇ ਐ ਨਹੀਂ ਕਹਿਣਾ ਵੀ ਤੂੰ ਕਿਉਂ ਹੱਸਦੀ ਆ, ਜੇ ਤੂੰ ਰੋਨੀ ਆ ਤਾਂ ਤੈਨੂੰ ਐ ਨਹੀਂ ਕਹਿਣਾ ਵੀ ਤੂੰ ਕਿਉਂ ਰੋਨੀ ਆ।
ਹੂੰ ਹੂੰ ਹੂੰ
ਫਿਰ ਆਪਣੇ ਮਨ ਨੂੰ ਮਤਲਬ ਥੋੜਾ ਮੋਟਾ ਕਹਿੰਦੇ ਹੁੰਦੇ ਆ ਖੁਸ਼ ਰੱਖਣਾ। ਫਿਰ ਮੈਂ ਇੰਸਟਾਗ੍ਰਾਮ ਤੇ ਵੀਡੀਓ ਬਣਾਉਣ ਲੱਗ ਗਈ। ਕਿਸੇ ਹੱਦ ਤੱਕ ਵੀਡੀਓ ਵਾਲੀ ਗੱਲ ਤੋਂ ਵੀ ਮਤਲਬ ਸਾਰੇ ਕਹਿਣ ਲੱਗ ਗਏ ਇਹਨੂੰ ਤਾਂ ਕੋਈ ਦੁੱਖ ਹੀ ਨਹੀਂ ਹੈਗਾ, ਇਹ ਵੀਡੀਓ ਬਣਾਉਂਦੀ ਆ, ਇਹ ਐਂ ਕਰਦੀ ਆ। ਦੇਖੋ ਜੀ, ਹੁਣ ਅਕਸਰ ਮੇਰੀ ਵੀ ਲਾਈਫ ਆ, ਮੈਂ ਵੀ ਜਿਉਣਾ ਚਾਹੁੰਦੀ ਆ, ਮੇਰੇ ਵੀ ਨਿੱਕੇ ਨਿੱਕੇ ਸੁਪਨੇ ਹੈਗੇ ਵੀ ਚਲੋ ਮੈਂ ਵੀ ਖੁਸ਼ ਹੋਵਾਂ, ਵੀ ਮੈਂ ਇਦਾਂ ਹੋਵਾਂ।
ਹੂੰ
ਹੁਣ ਸਾਰਾ ਦਿਨ ਰੋਈ ਰੋਈ ਜਾਊਂਗੀ, ਰੋਈ ਜਾਊਂਗੀ ਤਾਂ ਫਿਰ ਇਹਦੇ ਵਿੱਚੋਂ ਮੈਨੂੰ ਕੁਝ ਮਿਲ ਜੂਗਾ?
ਹੂੰ ਹੂੰ
ਮੇਰਾ ਵੀ ਜੀ ਕਰਦਾ ਮੈਂ ਵੀ ਰੰਗੀ ਦੁਨੀਆ ਵਾਂਗੂ ਮੈਂ ਵੀ ਰੰਗ ਦੇਖਾਂ।
ਹੂੰ
ਬਸ ਇਸੇ ਕਰਕੇ ਹੀ ਮੈਂ ਇੰਸਟਾਗ੍ਰਾਮ ਤੇ ਆਪਣੀਆਂ ਵੀਡੀਓ ਬਣਾਉਣ ਲੱਗ ਗਈ। ਚਲੋ ਇੰਨਾ ਵੀ ਕਦੇ ਖੁਸ਼ ਹੋ ਗਈ, ਕਦੇ ਰੋ ਪਈ, ਚਲੋ ਆਪਣੀ ਜ਼ਿੰਦਗੀ ਨੂੰ ਮਤਲਬ ਜੀਣ ਦੀ ਕੋਸ਼ਿਸ਼ ਕਰ ਰਹੀ ਹਾਂ ਵੀ ਮੈਂ ਆਪਣੀ ਜ਼ਿੰਦਗੀ ਨੂੰ ਜੀਵਾਂ, ਕਿਉਂਕਿ ਇੰਨੇ ਦੁੱਖ ਆਈ ਵੀ ਕਹਿੰਦੇ ਹੁੰਦੇ ਆ ਵੀ ਮੈਂ ਤੁਹਾਨੂੰ ਅੱਗੇ ਵੀ ਦੱਸਿਆ ਵੀ ਸੁਸਾਈਡ ਕਰਨ ਨੂੰ ਵੀ ਮਨ ਕਰਦਾ ਵੀ ਮੈਂ ਸੁਸਾਈਡ ਕਰ ਲਾਂ, ਪਰ ਫਿਰ ਜਦੋਂ ਸਭ ਦੀਆਂ ਗੱਲਾਂ ਸੁਣਦੀ ਹਾਂ, ਫਿਰ ਆਪਣੇ ਮਨ ਨੂੰ ਤਸੱਲੀਆਂ ਦਿੰਦੀ ਹਾਂ, ਸਮਝੌਤੇ ਕਰਦੀ ਹਾਂ ਆਪਣੇ ਮਨ ਨਾਲ ਵੀ ਨਹੀਂ ਤੂੰ ਜਿਉਣਾ।
ਹੂੰ ਹੂੰ ਕਿਸੇ ਨਾ ਕਿਸੇ ਪਾਸੇ ਤਾਂ ਮਨ ਲਾਉਣਾ ਹੀ ਪੈਂਦਾ।
ਹਾਂਜੀ, ਮਨ ਲਾਉਣਾ ਹੀ ਪੈਂਦਾ ਵੀ। ਫਿਰ ਮੈਂ ਬਸ ਇੰਸਟਾਗ੍ਰਾਮ ਤੇ ਵੀਡੀਓ ਬਣਾ ਲਈ, ਬਸ ਇਹ ਨਿੱਕੀਆਂ ਨਿੱਕੀਆਂ ਗੱਲਾਂ ਨਾਲ ਖੁਸ਼ ਹੋ ਲੈਂਦੀ।
ਦੁਨੀਆ ਤਾਂ ਪਹਿਲਾਂ ਹੀ ਗਲਤ ਕਹੀ ਜਾਂਦੀ ਹੈ, ਤੇ ਜੇਕਰ ਨਹੀਂ ਕਿਸੇ ਪਾਸੇ ਮਨ ਲੱਗੂਗਾ ਤਾਂ ਮੈਨੂੰ ਲੱਗਦਾ ਹੋਰ ਵੀ ਗਲਤ ਕਰਨ ਵਾਲੇ ਜਾਂ ਗਲਤ ਸੋਚਣ ਵਾਲੇ ਹੋਰ ਵੀ ਆ ਜਾਣਗੇ।
ਹਾਂਜੀ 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 ਬਿਲਕੁਲ।
ਤੇ ਫਿਰ ਜਦ ਪਹਿਲੀ ਰੀਲ ਪਾਈ ਸੀਗੀ, ਉਹ ਫਿਰ ਕਿਵੇਂ ਸੋਚਿਆ ਵੀ ਕਾਹਦੇ ਤੇ ਬਣਾਇਆ ਕਰੋਗੇ, ਕਿਵੇਂ ਕਰਿਆ ਐ, ਕੀ ਸੋਚਿਆ ਸੀ?
ਬਸ ਇਹ ਕੁਛ ਨਹੀਂ ਵੀ ਮਤਲਬ ਕੁਛ ਸੋਚ ਕੇ ਨਹੀਂ ਕਰਦੀ ਗੀ, ਵੀ ਮਨ ਨੂੰ ਜੋ ਮਤਲਬ ਭਾ ਜੇ ਜਾਂ ਚੰਗਾ ਲੱਗ ਜੇ ਬਸ ਉਹਦੇ ਆਧਾਰ ਤੇ ਬਣਾ ਲੈਂਦੀ ਆ। ਵੈਸੇ ਕੁਛ ਸੋਚ ਕੇ ਤਾਂ ਕੁਛ ਵੀ ਨਹੀਂ ਕੀਤਾ ਸੀਗਾ ਵੀ ਜਾਂ ਹਾਂ ਮੈਂ ਇਦਾਂ ਕਰਾਂ ਜਾਂ ਮੈਂ ਉਹ ਕਰਾਂ। ਬਸ ਵੀ ਮਨ ਨੂੰ ਇੱਕ ਜਿਵੇਂ ਕਹਿੰਦੇ ਹੁੰਦੇ ਆ ਵੀ ਛੋਟੀ ਜਿਹੀ ਖੁਸ਼ੀ ਦੇਣੀ, ਵੀ ਕਦੇ ਜੇ ਮਨ ਉਦਾਸ ਆ ਤਾਂ ਉਵੇਂ ਦਾ ਮਤਲਬ ਕਰ ਲੈਣਾ, ਜੇ ਖੁਸ਼ ਹੈ ਤਾਂ ਥੋੜੀ ਜਿਹੀ ਖੁਸ਼ੀ ਵਾਲੀ ਵੀਡੀਓ ਬਣਾ ਲੈਣੀ।
ਹੂੰ
ਬਸ ਇਹਦੇ 'ਚ ਵੈਸੇ ਕੋਈ ਐਡਾ ਬਾਹਲੀ ਵੱਡੀ ਗੱਲ ਨਹੀਂ ਸੀਗੀ ਵੀ ਮੈਂ ਕੁਛ ਸੋਚ ਕੇ ਇੰਸਟਾਗ੍ਰਾਮ ਤੇ ਵੀਡੀਓ ਬਣਾਉਣੀ ਆ ਜਾਂ ਕੁਛ ਵੀ ਹੈਗਾ।
ਪਹਿਲੀ ਰੀਲ ਕਦੋਂ ਚੱਲੀ ਸੀ ਤੁਹਾਡੀ, ਕਿਹੜੀ ਚੱਲੀ ਸੀ?
ਵੈਸੇ ਹੀ ਮੈਨੂੰ ਇੰਨਾ ਤਾਂ ਧਿਆਨ ਨਹੀਂ ਹੈਗਾ ਗਾ ਵੀ ਕਦੋਂ ਚੱਲੀ ਸੀ। ਬਸ ਮੈਂ ਬਣਾ ਮੈਂ ਬਣਾ ਤਾਂ ਕਾਫੀ ਟਾਈਮ ਤੋਂ ਰਹੀ ਆ, ਵੀ ਕਈ ਵਾਰੀ ਫੈਮਿਲੀ ਵੀ ਲੜਨ ਲੱਗ ਜਾਂਦੀ ਸੀ, ਫਾਦਰ ਇਨ ਲਾ ਨੂੰ ਸਾਡੇ ਰਿਸ਼ਤੇਦਾਰਾਂ ਨੇ ਵੀਡੀਓ ਦਿਖਾਤੀਆਂ ਤੇ ਵੀ ਉਹ ਉਹ ਬੋਲਣ ਲੱਗ ਗਏ, ਮੈਨੂੰ ਕਹਿੰਦੇ ਵੀ ਆਪਣੇ ਜੱਟਾਂ ਦੀਆਂ ਧੀਆਂ ਨੂੰ ਇਦਾਂ ਕੁਝ ਚੰਗਾ ਨਹੀਂ ਲੱਗਦਾ ਗਾ ਬਣਾਉਣਾ।
ਮੈਂ ਚਲੋ ਕੁਛ ਟਾਈਮ ਤੱਕ ਵੀ ਇਹ ਸਭ ਕੁਝ ਛੱਡਤਾ, ਹੁਣ ਵੀਡੀਓ ਪਾਉਣੀਆਂ ਬੰਦ ਕਰਤੀਆਂ ਸੀ।
ਹੂੰ
ਫਿਰ ਜਿਵੇਂ ਜਿਵੇਂ ਕਿ ਮੈਂ ਮਤਲਬ ਵਿਹਲੀ ਬੈਠੀ ਰਹਿਣਾ, ਘਰ ਦੇ ਕੰਮ ਹੁਣ ਕਿੰਨੇ ਕੁ ਬੱਚਿਆਂ ਨੂੰ ਸਕੂਲ ਭੇਜ ਦਿੰਦੀ ਹਾਂ, ਵੀ ਕੁੱਲ ਮਿਲਾ ਕੇ ਆਪਣੇ ਦੁੱਖ ਵਾਲੀ ਜਿਹੜੀ ਜ਼ਿੰਦਗੀ ਆ ਉਹ ਫਿਰ ਮੇਰੇ ਅੱਗੇ ਜਿਵੇਂ ਇੱਕ ਆਪਾਂ ਰੀਲ ਬਣਾ ਰਹੇ ਹਾਂ ਉੱਦਾਂ ਮੇਰੇ ਸਾਹਮਣੇ ਆ ਜਾਂਦੀ।
ਹੂੰ ਹੂੰ ਹੂੰ
ਸਾਰਾ ਦਿਨ ਝੁਰਦੀ, ਨਿੱਤ ਮੈਡੀਸਨ ਲੈਣੀ, ਨਿੱਤ ਡਾਕਟਰ ਨੇ ਘਰੇ ਆਉਣਾ, ਫਿਰ ਇੱਦਾਂ ਲੋਕਾਂ ਦੀਆਂ ਹੋਰ ਵੀ ਜ਼ਿਆਦਾ ਮਤਲਬ ਗੱਲਾਂ ਬਣਨ ਲੱਗ ਗਈਆਂ।
ਹੂੰ ਹੂੰ
ਵੀ ਫਿਰ ਮਨ ਕਿਤੇ ਲੱਗਦਾ ਨਹੀਂ ਸੀ ਫਰੀ ਟਾਈਮ, ਕਹਿੰਦੇ ਹੁੰਦੇ ਆ ਖਾਲੀ ਦਿਮਾਗ ਸ਼ੈਤਾਨ ਦਾ ਘਰ, ਵੀ ਉਵੇਂ ਮੇਰੇ ਦਿਮਾਗ ਦੇ ਵਿੱਚ ਆਪਣੀਆਂ ਪਾਸਟ ਦੀਆਂ ਗੱਲਾਂ, ਆਪਣੇ ਇਸ ਟਾਈਮ ਦੀਆਂ ਗੱਲਾਂ ਸਾਰੀਆਂ ਕੁੱਲ ਮਿਲਾ ਕੇ ਮੇਰੇ 'ਤੇ ਹੈਵੀ ਹੋਣ ਲੱਗ ਗਈਆਂ ਜੀ।
ਹੂੰ ਹੂੰ
ਫਿਰ ਕਿਸੇ ਹੱਦ ਤੱਕ ਹੁਣ ਮੈਂ ਮਤਲਬ ਦੁਬਾਰਾ ਤੋਂ ਸਟਾਰਟ ਕੀਤੀਆਂ ਵੀਡੀਓ ਬਣਾਉਣੀਆਂ, ਤਾਂ ਮੇਰੇ ਫਾਦਰ ਇਨ ਲਾ ਪਹਿਲਾਂ ਤਾਂ ਮੈਨੂੰ ਬੋਲਦੇ ਸੀਗੇ, ਫਿਰ ਕਿਸੇ ਹੱਦ ਤੱਕ ਉਹ ਵੀ ਮੈਨੂੰ ਹੁਣ ਸਮਝਣ ਲੱਗ ਗਏ ਵੀ ਸ਼ਾਇਦ ਇਹਦੀ ਜ਼ਿੰਦਗੀ ਬਹੁਤ ਔਖੀ ਆ, ਕਿਉਂਕਿ ਹਮ ਸਫ਼ਰ ਬਿਨਾਂ ਰਹਿਣਾ ਬਹੁਤ ਔਖਾ ਗਾ ਕੁੜੀ ਨੂੰ।
ਹੂੰ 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 ਹੂੰ
ਪਰ ਜਿਵੇਂ ਤਿਵੇਂ ਹੁਣ ਮਤਲਬ ਇੰਨਾ ਜ਼ਿੰਦਗੀ ਦਾ ਦੇਖਣ ਦੇ ਅਕੋਰਡਿੰਗ ਵੀ ਸੋਚਦੀ ਹੈਗੀ ਵੀ ਹੁਣ ਜਿਵੇਂ ਵੀ ਹੈਗੀ ਆਪਣੀ ਲਾਈਫ ਬਸ ਕੱਢਣੀ ਹੈਗੀ,
ਹੂੰ।
ਵੀ ਬਸ ਉਵੇਂ ਕੱਢ ਰਹੀ ਹਾਂ ਜੀ।
ਜੇਕਰ ਹੁਣ ਆਪਾਂ ਗੱਲ ਕਰੀਏ ਫਿਰ ਜਦੋਂ ਇਹ ਤਾਂ ਹੈ ਨਹੀਂ ਗਾ ਵੀ ਜੇ ਥੋੜ੍ਹੀ ਜਿਹੀ ਰੀਲਾਂ ਚੱਲਣ ਲੱਗ ਜਾਂਦੀਆਂ ਜਾਂ ਸੋਸ਼ਲ ਮੀਡੀਆ 'ਤੇ ਵੀ ਮਨ ਨੂੰ ਬਹਿਲਾਉਣ ਲਈ ਤੁਸੀਂ ਕਰ ਰਹੇ ਹੋ, ਪਰ ਉਹਦੇ ਨਾਲ ਨਾਲ ਵੀ ਉਹਦੇ ਉਹਦਾ ਵੀ ਇੱਕ ਬੋਝ ਆਉਂਦਾ ਜਿਹੜੇ ਗਲਤ ਕਮੈਂਟਾਂ ਵਾਲਾ, ਉਹ ਫਿਰ ਕਿਵੇਂ ਕਰਦੇ ਹੋ?
ਹਾਂਜੀ, ਅੱਜ ਤੱਕ ਵੀ ਦੇਖੋ ਜੀ, ਮੈਂ ਜਿੰਨੀਆਂ ਵੀ ਵੀਡੀਓ ਬਣਾਈਆਂ ਗਈਆਂ, ਮੈਨੂੰ ਕੋਈ ਬੈਡ ਕਮੈਂਟ ਤਾਂ ਅੱਜ ਤੱਕ ਆਇਆ ਨਹੀਂ ਜੀ।
ਹੂੰ ਹੂੰ ਹੂੰ
ਦੇਖੋ ਵੀ ਹੁਣ ਅੱਗੇ ਦਾ ਵੈਸੇ ਮੈਂ ਕੁਛ ਗਲਤ ਵੀਡੀਓ ਨਹੀਂ ਕਦੇ ਵੀ ਪਾਈਆਂ, ਵੀ ਇੱਦਾਂ ਵੀ ਹੁਣ ਕੁੜੀਆਂ ਬਣਾਉਂਦੀਆਂ ਨੇ, ਕੋਈ ਕਿੱਦਾਂ ਦੀ ਹੁੰਦੀ ਆ ਵੀਡੀਓ ਉਹਨਾਂ ਦੀ, ਕਿੱਦਾਂ ਦੀ ਹੁੰਦੀ ਹੈਗੀ।
ਹੂੰ ਹੂੰ
ਪਰ ਮੈਂ ਸਿੰਪਲੀ ਆਪਣੀ ਵੀਡੀਓ ਬਣਾਉਂਦੀ ਹਾਂ, ਮੈਂ ਜਿੱਦਾਂ ਬੈਠੀ ਹੁੰਦੀ ਹਾਂ, ਕੋਈ ਮੈਨੂੰ ਐ ਨਹੀਂ ਹੁੰਦਾ ਵੀ ਮੈਂ ਤਿਆਰ ਸ਼ਿਆਰ ਹੋ ਕੇ ਵੀ ਜਿੱਦਾਂ ਮਨ ਦੇ ਵਿੱਚ ਜੇ ਕੋਈ ਗੱਲ ਆ ਗਈ ਵੀ ਦੇਖਿਆ ਵੀ ਆਹ ਚੀਜ਼ ਵਧੀਆ ਹੈਗੀ, ਤਾਂ ਉਸ ਦੇ ਨਾਲ ਆਪਣੇ ਆਪ ਨੂੰ ਕੰਪਰੋਮਾਈਜ਼ ਕਰਕੇ ਦੇਖਦੀ ਹੁੰਦੀ ਹਾਂ।
ਹੂੰ ਹੂੰ ਹੂੰ
ਵੀ ਬਸ ਮੇਰਾ ਆਹੀ ਰੀਜ਼ਨ ਹੁੰਦਾ ਗਾ ਵੀਡੀਓ ਬਣਾਉਣ ਦਾ। ਬਾਕੀ ਸਿਰੇ ਅੱਜ ਤੱਕ ਜੀ ਮੈਨੂੰ ਕਿਸੇ ਨੇ ਵੀ ਬੈਡ ਕਮੈਂਟ ਨਹੀਂ ਕੀਤੇ ਗੇ।
ਹੂੰ
ਸ਼ਾਇਦ ਕਿਸੇ ਹੱਦ ਤੱਕ ਵੀ ਮੈਨੂੰ ਇੱਦਾਂ ਦੇ ਕਮੈਂਟ ਜ਼ਰੂਰ ਆਉਂਦੇ ਆ ਵੀ ਕਹਿੰਦੇ ਖੁਸ਼ ਹੋਣਾ ਤੁਹਾਡੇ ਤੋਂ ਸਿੱਖੋ, ਵੀ ਇੰਨੀ ਦੁਖਦਾਈ ਲਾਈਫ ਹੋਣ ਦੇ ਬਾਵਜੂਦ ਵੀ ਤੁਸੀਂ ਮਤਲਬ ਆਪਣੇ ਆਪ ਨੂੰ ਖੁਸ਼ ਰੱਖਦੇ ਹੋ।
ਹੂੰ ਹੂੰ
ਪਰ ਕੁੱਲ ਮਿਲਾ ਕੇ ਉਹਨਾਂ ਨੂੰ ਮੇਰੀ ਲਾਈਫ ਬਾਰੇ ਨਹੀਂ ਪਤਾ ਜੀ।
ਹੂੰ।
ਕਹਿ ਰਹੇ ਆ।
ਉਹਨਾਂ ਨੂੰ ਪਤਾ ਵੀ ਨਹੀਂ ਸਾਰਿਆਂ ਨੂੰ, ਕਿਉਂਕਿ ਅ, ਅਸਲੀ ਕਹਾਣੀ ਤਾਂ ਕਿਸੇ ਨੂੰ ਅੰਦਰ ਦੇ, ਜੇ ਕਹਿੰਦੇ ਹੱਸਦੇ ਚਿਹਰਿਆਂ ਦੇ ਪਿੱਛੇ ਕਿੰਨੇ ਦੁੱਖ ਲੁਕੇ ਹੁੰਦੇ ਹਨ।
ਹਾਂਜੀ ਹਾਂਜੀ, ਦੁੱਖ ਹਾਂਜੀ ਲੁਕੇ ਹੁੰਦੇ ਆ।
ਹੂੰ ਹੂੰ
ਦੇਖੋ ਜੀ, ਮੈਂ ਇੰਨੀ ਖੁਸ਼ ਮਿਜਾਜ ਕੁੜੀ ਸੀ, ਹੁਣ ਜੇ ਕੋਈ ਮੈਨੂੰ ਮਾੜੀ ਜਿਹੀ ਵੀ ਗੱਲ ਕਹਿ ਦਿੰਦਾ ਤਾਂ ਨਾ ਜੀ ਬਹੁਤ ਮਨ ਦੁਖੀ ਤਾਂ ਜਿਹੜਾ ਹੋਣਾ ਹੀ ਹੋਣਾ, ਅਤੇ ਵੀ ਮਤਲਬ ਇੰਨਾ ਕਿ ਮਨ ਨੂੰ ਸੋਚ ਸੋਚ ਕੇ ਗੱਲਾਂ ਆਪਣੇ ਮਨ ਨਾਲ ਕਰਕੇ ਬਹੁਤ ਰੋਂਦੀ ਹਾਂ।
ਹੂੰ ਹੂੰ ਹੂੰ
ਕਹਿੰਦੇ ਹੁੰਦੇ ਹੈਗੇ ਹਾਸੇ ਦੇਖਦੇ ਆ ਨਾ ਲੋਕ, ਰੋਣ ਨਹੀਂ ਦੇਖਦੇ ਕਿਸੇ ਦਾ ਵੀ।
ਹੂੰ
ਵੀ ਜਦੋਂ ਮੈਂ ਬੰਦ ਕਮਰੇ ਦੇ ਵਿੱਚ ਬਹਿ ਕੇ ਆਪਣੇ ਬੱਚਿਆਂ ਵੱਲ ਦੇਖ ਕੇ ਰੋਂਦੀ ਹੈਗੀ, ਤਾਂ ਆਪਣੇ ਆਪ ਨੂੰ ਕੋਸਦੀ ਹਾਂ ਵੀ ਸ਼ਾਇਦ ਰੱਬਾ ਮੈਨੂੰ ਕੁੜੀ ਨਾ ਬਣਾਉਂਦਾ, ਜੇ ਬਣਾਇਆ ਸੀ ਤਾਂ ਥੋੜ੍ਹੇ ਸੁੱਖ ਦੇ ਦਿੰਦਾ।
ਹੂੰ ਹੂੰ।
ਬਸ ਸਮਝੌਤਿਆਂ ਨਾਲ ਆਪਣੀ ਲਾਈਫ ਕੱਢਦੀ ਹਾਂ।
ਤੁਸੀਂ ਤੁਹਾਡਾ ਅਨਮੁੱਲਾ ਟਾਈਮ ਦਿੱਤਾ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਹਾਂਜੀ।
ਜੁੜੇ ਰਹੋ Vocal Jaagmeet ਚੈਨਲ ਦੇ ਨਾਲ, ਬਹੁਤ ਬਹੁਤ ਧੰਨਵਾਦ।